Ludhiana ਦੇ ਸ਼ਿਵਾਜੀ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਫੈਕਟਰੀ ਨੂੰ ਜਿਹੜੀ ਅੱਗ ਲੱਗਦੀ ਹੈ। ਅੱਗ ਲੱਗਣ ਦੇ ਕਾਰਨ ਤੇ ਤੁਹਾਨੂੰ ਵੀ ਜਾਣੂ ਕਰਾਵਾਂਗੇ, ਲੇਕਿਨ ਮਾਲਕ ਵੀ ਮੌਜੂਦ ਹੈਗੇ। ਲੇਕਿਨ ਤੁਹਾਨੂੰ ਦੱਸ ਦਈਏ, ਵੰਸ਼ਿਕਾ ਟਰੇਡਸ ਜਿਹੜੀ ਕੰਪਨੀ ਹੈ, ਉਹਦੇ ਵਿੱਚ ਜਿਹੜੀ ਅੱਗ ਲੱਗੀ ਹੈ। ਕਿ ਕਿੰਨੇ ਵਜੇ ਅੱਗ ਲੱਗਦੀ ਵੈਸੇ?
ਕੋਈ 9:30, 10 ਵਜੇ ਦੇ ਕਹਿ ਦੱਸਦੇ ਪਏ ਆ।
ਕਿਸ ਚੀਜ਼ ਦੀ ਫੈਕਟਰੀ ਹੈ?
ਧਾਗੇ ਦਾ ਗੋਦਾਮ ਹੈ।
ਧਾਗੇ ਦਾ ਰੋਲ ਹੈ। ਤੁਸੀਂ ਸਵੇਰੇ ਕਿੰਨੇ ਵਜੇ ਆਉਂਦੇ ਹੋ? ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਜਦੋਂ ਅੱਗ ਲੱਗਦੀ ਹੈ। ਕਿੰਨੇ ਵਜੇ
ਵੱਧ ਜਾਂਦੀ ਹੈ ਜੀ। ਦੇਖੋ ਜੀ, ਪਹਿਲੀ ਗੱਲ ਪਬਲਿਕ ਨੂੰ ਕੰਟਰੋਲ ਕਰਨਾ ਵੀ ਕੋਈ ਅੱਗੇ ਬੰਦਾ ਜਾਵੇ ਨਾ, ਮਿਸਹੈਪਨਿੰਗ ਨਾ ਹੋ ਜਾਵੇ। ਬਾਕੀ ਜਿਹੜੀ ਅੱਗ ਦਾ ਆ, ਇਹ ਅੱਗ ਬੁਝਣ ਤੋਂ ਬਾਅਦ ਹੀ ਮਾਲਕਾਂ ਤੋਂ ਪਤਾ ਲੱਗੂਗਾ ਕਿਸ ਕਾਰਨ ਅੱਗ ਲੱਗੀ ਆ। ਇਹ ਦੱਸਦੇ ਵੀ ਧਾਗਾ ਪਿਆ ਅੰਦਰ, ਬਾਕੀ ਅਜੇ ਕੋਈ ਪਤਾ ਨਹੀਂ। ਅੱਗ ਬੁਝੂਗੀ ਫਿਰ ਕਾਰਨ ਲੱਗੂਗਾ ਵੀ ਅੱਗ ਲੱਗਣ ਦਾ ਕੀ ਕਾਰਨ ਆ।
ਸਰ, ਕਿੰਨੀਆਂ ਗੱਡੀਆਂ ਆ ਚੁੱਕੀਆਂ ਹੋਈਆਂ?
ਨੌ ਗੱਡੀਆਂ ਆ ਚੁੱਕੀਆਂ।
ਨੌ ਗੱਡੀਆਂ ਆ ਚੁੱਕੀਆਂ। ਕਿੰਨੇ ਵਜੇ ਦਾ ਇੰਸੀਡੈਂਟ ਵਾਕਿਆ, ਕਿੰਨੇ ਵਜੇ ਦਾ?
9:15 ਵਜੇ ਦੀ ਗੱਲ ਹੈ।
9:15 ਵਜੇ ਦਾ ਵਾਕਿਆ। ਕਿ ਪਿੱਛੋਂ ਵੀ ਜਿਹੜਾ ਲਗਾਤਾਰ ਜਿਹੜਾ ਪਾਣੀ ਜਿਹੜਾ ਥਰੋਇੰਗ ਕਰ ਰਹੀ ਹੈ ਕਿ ਪਾਣੀ ਇਸ ਕਰਕੇ ਪਾਇਆ ਜਾ ਰਿਹਾ ਤਾਂ ਕਿ ਜਿਹੜੀ ਅੱਗ ਜਿਹੜੀ ਹੋਰ ਨਾ ਫੈਲੇ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਲੁਧਿਆਣਾ ਦੇ ਸ਼ਿਵਾਜੀ ਨਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਫੈਕਟਰੀ ਨੂੰ ਜਿਹੜੀ ਅੱਗ ਲੱਗਦੀ ਹੈ। ਅੱਗ ਲੱਗਣ ਦੇ ਕਾਰਨ ਤੇ ਤੁਹਾਨੂੰ ਵੀ ਜਾਣੂ ਕਰਾਵਾਂਗੇ, ਲੇਕਿਨ ਮਾਲਕ ਵੀ ਮੌਜੂਦ ਹੈਗੇ। ਲੇਕਿਨ ਤੁਹਾਨੂੰ ਦੱਸ ਦਈਏ, ਵੰਸ਼ਿਕਾ ਟਰੇਡਸ ਜਿਹੜੀ ਕੰਪਨੀ ਹੈ, ਉਹਦੇ ਵਿੱਚ ਜਿਹੜੀ ਅੱਗ ਲੱਗੀ ਹੈ, ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਮੁਸ਼ੱਕਤ ਨਾਲ ਜਿਹੜੀ ਅੱਗ ਦੇ ਉੱਤੇ ਕਾਬੂ ਪਾਇਆ। ਘੱਟੋ ਘੱਟ 7 ਤੋਂ 8 ਗੱਡੀਆਂ ਆ ਗਈਆਂ, ਲੇਕਿਨ ਵੀਰ ਮੌਜੂਦ ਹੈ। ਤੁਹਾਡੀ ਹੈ ਭਾਜੀ? ਕਿ ਕਿੰਨੇ ਵਜੇ ਅੱਗ ਲੱਗਦੀ ਵੈਸੇ?
ਕੋਈ 9:30, 10 ਵਜੇ ਦੇ ਕਹਿ ਦੱਸਦੇ ਪਏ ਆ।
ਕਿਸ ਚੀਜ਼ ਦੀ ਫੈਕਟਰੀ ਹੈ?
ਧਾਗੇ ਦਾ ਗੋਦਾਮ ਹੈ।
ਧਾਗੇ ਦਾ ਰੋਲ ਹੈ। ਕਿ ਅੰਦਰ ਬੰਦੇ ਸਹੀ ਨੇ?
ਬੰਦਾ ਕੋਈ ਨਹੀਂ ਅੰਦਰ।
ਬੰਦਾ ਕੋਈ ਨਹੀਂ ਸੀਗਾ?
ਨਹੀਂ, ਨਹੀਂ।
ਤੇ ਕਿੰਨੀਆਂ ਗੱਡੀਆਂ ਆ ਗਈਆਂ ਹੋਣੀਆਂ ਇਸ ਸਮੇਂ ਤੱਕ?
ਕੋਈ ਆਈਡੀਆ ਨਹੀਂ ਭਾਜੀ।
ਤੁਸੀਂ ਖੜੇ ਹੋ ਉੱਥੇ ਦੇਖ ਰਹੇ ਸੀਗੇ?
ਪੰਜ ਚਾਰ ਗੱਡੀਆਂ ਆ ਗਈਆਂ।
ਪੰਜ ਚਾਰ ਗੱਡੀਆਂ ਆ ਗਈਆਂ। ਤੇ ਮਾਲਕ ਕੌਣ ਹੈ ਵੈਸੇ? ਆਪਣੇ ਗਲੀ 'ਚ ਹੈ ਮਾਲਕ?
ਅੰਦਰ ਹੀ ਹੋਣੇ, ਇੱਥੇ ਸੀਗੇ ਕਿਤੇ।
ਤੁਸੀਂ ਸਵੇਰੇ ਕਿੰਨੇ ਵਜੇ ਆਉਂਦੇ ਹੋ? ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਜਦੋਂ ਅੱਗ ਲੱਗਦੀ ਹੈ। ਕਿੰਨੇ ਵਜੇ?
ਵੱਧ ਜਾਂਦੀ ਹੈ ਜੀ। ਦੇਖੋ ਜੀ, ਪਹਿਲੀ ਗੱਲ ਪਬਲਿਕ ਨੂੰ ਕੰਟਰੋਲ ਕਰਨਾ ਵੀ ਕੋਈ ਅੱਗੇ ਬੰਦਾ ਜਾਵੇ ਨਾ, ਮਿਸਹੈਪਨਿੰਗ ਨਾ ਹੋ ਜਾਵੇ। ਬਾਕੀ ਜਿਹੜੀ ਅੱਗ ਦਾ ਆ, ਇਹ ਅੱਗ ਬੁਝਣ ਤੋਂ ਬਾਅਦ ਹੀ ਮਾਲਕਾਂ ਤੋਂ ਪਤਾ ਲੱਗੂਗਾ ਕਿਸ ਕਾਰਨ ਅੱਗ ਲੱਗੀ ਆ। ਇਹ ਦੱਸਦੇ ਵੀ ਧਾਗਾ ਪਿਆ ਅੰਦਰ, ਬਾਕੀ ਅਜੇ ਕੋਈ ਪਤਾ ਨਹੀਂ। ਅੱਗ ਬੁਝੂਗੀ ਫਿਰ ਕਾਰਨ ਲੱਗੂਗਾ ਵੀ ਅੱਗ ਲੱਗਣ ਦਾ ਕੀ ਕਾਰਨ ਆ।
ਜਸਵੀਰ ਭਾਜੀ, ਕੋਈ ਬੰਦੇ ਤਾਂ ਨਹੀਂ ਅੰਦਰ ਸੀ? ਕੋਈ ਕੈਜੁਅਲਟੀ ਤਾਂ ਨਹੀਂ ਹੋਈ?
ਨਹੀਂ, ਨਹੀਂ, ਬੰਦੇ ਹਜੇ, ਬੰਦੇ ਜਿਵੇਂ ਮਾਲਕ ਦੱਸਦੇ ਨੇ ਵੀ ਬੰਦਾ ਕੋਈ ਹੈ ਨਹੀਂਗਾ ਅੰਦਰ, ਸਿਰਫ ਧਾਗਾ ਹੀ ਪਿਆ ਹੈ।
ਸਿਰਫ ਧਾਗਾ ਹੀ ਪਿਆ।
ਧਾਗਾ ਪਿਆ ਆ।
ਕਿੰਨੇ ਵਜੇ ਸੂਚਨਾ ਆਉਂਦੀ ਤੁਹਾਨੂੰ?
ਸਾਨੂੰ ਕਰੀਬ ਘੰਟਾ ਕੁ ਹੋ ਗਿਆ, ਉਦੋਂ ਮਿਲਿਆ ਸੀ, ਉਦੋਂ ਮੈਂ ਨਾਲ ਆ ਗਿਆ ਜੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਤਿੰਨ ਖਾਲੀ ਹੋ ਕੇ ਚੱਲ ਗਈਆਂ ਤੇ ਪੰਜ ਸੱਤ ਗੱਡੀਆਂ ਉਹਨਾਂ ਦੀਆਂ ਹੋਰ ਖੜੀਆਂ ਬੜੀ ਮੌਕੇ ਤੇ। ਫਾਇਰ ਬ੍ਰਿਗੇਡ ਵਾਲੇ ਬੁਝਾ ਰਹੇ ਨੇ ਅੱਗ। ਜਦੋਂ ਵੀ ਬਹੁਤ ਹੀ ਅੱਗ, ਮਾਲਕਾਂ ਤੋਂ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਦੱਸ ਦਿੰਦੇ।
ਬਿਲਕੁਲ, ਇਹ ਜਸਵੀਰ ਜੀ ਸਾਡੇ ਨਾਲ ਸੀਗੇ, ਬਹੁਤ ਕਾਬਲੇ ਤਾਰੀਫ ਹੈ ਸਾਡੀ ਲੁਧਿਆਣਾ ਪੁਲਿਸ ਵੀ ਜੋ ਲਗਾਤਾਰ ਕੰਮ ਕਰਦੀ ਹੈ। ਲੇਕਿਨ ਮਾਲਕ ਹੋ ਤੁਸੀਂ? ਮਾਲਕ ਹੋ? ਲੇਕਿਨ ਇਹ ਤਸਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿ ਇੱਧਰ ਵੀ ਪਿੱਛੋਂ ਹੀ ਤੋੜਿਆ ਗਿਆ।
ਕੁਛ ਨਹੀਂ ਸੀਗਾ।
ਕਿੰਨੇ ਵਜੇ ਲੱਗਦੀ ਵੈਸੇ ਅੱਗ?
ਅਪਰੋਕਸੀਮੇਟਲੀ ਕੋਈ 9:45, 10 ਵਜੇ ਦੇ ਆਸ।
10 ਵਜੇ ਫਾਇਰ ਬ੍ਰਿਗੇਡ ਆ ਜਾਂਦੀ ਮੌਕੇ ਤੇ?
ਆ ਗਈ, ਆ ਗਈ, ਗੱਡੀ ਆ ਗਈਆਂ ਸੀ।
ਮਤਲਬ ਫੈਕਟਰੀ 'ਚ ਅੱਜ ਕੱਲ੍ਹ 15 ਅਗਸਤ ਸੀਗੀ, ਇਸ ਕਰਕੇ ਵਰਕਰਾਂ ਨੂੰ ਲੇਟ ਬੁਲਾਇਆ ਗਿਆ ਸੀ?
ਨਹੀਂ, ਨਾਰਮਲੀ ਇਦਾਂ 10, 9:30, 9:45 ਦੇ ਆਸ-ਪਾਸ ਹੀ ਵਰਕਰ ਆਉਂਦੇ ਆ, ਉਸ ਤੋਂ ਬਾਅਦ ਹੀ ਕੰਮ ਸ਼ੁਰੂ ਹੁੰਦਾ।
ਕੋਈ ਅੰਦਰ ਹੈ ਤਾਂ ਨਹੀਂ ਸੀਗਾ ਕੋਈ ਵੀ? ਜੇ ਨਾਈਟ ਸ਼ਿਫਟਿੰਗ ਹੁੰਦੀ ਹੈ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ ਸੀ, ਕੁਛ ਨਹੀਂ ਸੀਗਾ, ਬੰਦ ਹੁੰਦਾ ਰਾਤ ਨੂੰ।
ਸਾਰਾ ਬੰਦ ਸੀਗਾ।
ਸਾਰਾ ਰਾਤ ਨੂੰ ਬੰਦ ਹੁੰਦਾ।
ਕਿਸ ਤਰ੍ਹਾਂ ਲੱਗੀ? ਧਾਗੇ ਦੀ ਫੈਕਟਰੀ ਦੱਸੀ ਜਾ ਰਹੀ ਹੈ।
ਧਾਗੇ ਦੀ ਫੈਕਟਰੀ ਨਹੀਂ, ਧਾਗੇ ਦਾ ਸਟਾਕ ਸੀਗਾ, ਫੈਕਟਰੀ ਨਹੀਂ ਹੈ ਧਾਗੇ ਦੀ, ਧਾਗੇ ਦਾ ਸਟਾਕ ਸੀਗਾ।
ਤੇ ਸ਼ੋਰਟ ਸਰਕਿਟ ਨਾਲ ਹੀ ਲੱਗਿਆ?
ਕੁਛ ਨਹੀਂ ਕਹਿ ਸਕਦੇ ਜੀ।
ਇਹ ਤਾਂ ਐਸਟੀਮੇਟ ਬਾਅਦ 'ਚ ਬਣੇਗਾ।
ਕੁਛ ਨਹੀਂ ਕਹਿ ਸਕਦੇ।
ਕੋਈ ਕੈਜੁਅਲਟੀ ਤਾਂ ਨਹੀਂ ਹੋਈ?
ਨਹੀਂ, ਕੈਜੂਅਲਟੀ ਕੋਈ ਨਹੀਂ, ਕੋਈ ਬੰਦਾ ਹੀ ਨਹੀਂ ਸੀਗਾ ਅੰਦਰ ਕੋਈ ਵੀ, ਬੰਦ ਸੀਗਾ, ਤਾਲੇ ਲੱਗੇ ਸੀਗੇ।
ਸਿਰਫ ਬੰਦ ਸੀਗਾ।
ਬੰਦ ਸੀ।
ਲੇਕਿਨ ਸਾਡੇ ਨਾਲ ਫਾਇਰ ਅਫਸਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਰ ਮੌਕੇ ਤੇ ਹੈ, ਮੌਕੇ ਤੇ ਆਏ ਹੋਏ ਨੇ। ਸਰ, ਕਿੰਨੀਆਂ ਗੱਡੀਆਂ ਆ ਚੁੱਕੀਆਂ ਹੋਈਆਂ ਇਹਦੇ?
ਨੌ ਗੱਡੀਆਂ ਆ ਚੁੱਕੀਆਂ।
ਨੌ ਗੱਡੀਆਂ ਆ ਚੁੱਕੀਆਂ।
ਨੌ ਗੱਡੀਆਂ।
ਕਿੰਨੇ ਵਜੇ ਦਾ ਇੰਸੀਡੈਂਟ ਵਾਕਿਆ, ਕਿੰਨੇ ਵਜੇ ਦਾ?
9:15 ਵਜੇ ਦੀ ਗੱਲ ਹੈ।
9:15 ਵਜੇ ਦਾ ਵਾਕਿਆ ਹੈਗਾ। ਕੋਈ ਅੰਦਰ ਕਾਰੀਗਰ ਕੁਰੀਗਰ ਤਾਂ ਨਹੀਂ ਸੀਗਾ?
ਨਹੀਂ ਨਹੀਂ,
ਅੱਗ ਤੇ ਕਾਬੂ ਪਾ ਲਿੱਤਾ ਗਿਆ ਸਰ?
ਹਾਂ, ਕਰ ਚੁੱਕੇ।
ਬਹੁਤ ਬਹੁਤ ਸ਼ੁਕਰੀਆ ਸਰ। ਸਰ ਨਾਲ ਫਾਇਰ ਅਧਿਕਾਰੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਮੌਕੇ ਤੇ ਕਾਬੂ ਪਾ ਲਿੱਤਾ ਗਿਆ। 9 ਤੇ ਤਕਰੀਬਨ ਜਿਹੜੀਆਂ ਗੱਡੀਆਂ ਇੱਥੇ ਮੌਕੇ ਤੇ ਆ ਚੁੱਕੀਆਂ ਹੋਈਆਂ, ਲੇਕਿਨ ਜਦੋਂ ਅੱਗ ਲੱਗੀ ਹੈ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀਗਾ, ਲੇਕਿਨ ਫਾਇਰ ਬ੍ਰਿਗੇਡ ਦੀ ਕੜੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਤੇ ਕਾਬੂ ਪਾ ਲਿੱਤਾ ਗਿਆ ਵਾ। ਫਾਇਰ ਬ੍ਰਿਗੇਡ ਜਿਹੜੀ ਹੈ ਪਿੱਛੋਂ ਵੀ ਜਿਹੜੀ ਹੈ ਰਸਤੇ 'ਚੋਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ ਕਿ ਪਿੱਛੋਂ ਵੀ ਜਿਹੜਾ ਲਗਾਤਾਰ ਜਿਹੜਾ ਪਾਣੀ ਜਿਹੜਾ ਥਰੋਇੰਗ ਕਰ ਰਹੀ ਹੈ ਕਿ ਪਾਣੀ ਇਸ ਕਰਕੇ ਪਾਇਆ ਜਾ ਰਿਹਾ ਤਾਂ ਕਿ ਜਿਹੜੀ ਅੱਗ ਜਿਹੜੀ ਹੋਰ ਨਾ ਫੈਲੇ। ਲੇਕਿਨ ਕੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਹੈਗਾ ਤੇ ਕਾਬੂ ਜਿਹੜਾ ਪਾ ਲਿੱਤਾ ਗਿਆ। ਕਾਫੀ ਵੱਡੀ ਜਿਹੜੀ ਹੈ ਇਹ ਫੈਕਟਰੀ ਜਿਹੜੀ ਸੀਗੀ ਤੇ ਅੱਗ ਜਿਹੜੀ ਹੈ, ਅੱਗ ਦੇ ਲੱਗਣ ਦੇ ਕਾਰਨ ਜਿਹੜੇ ਨੇ ਬਾਅਦ 'ਚ ਪਤਾ ਲੱਗਣਗੇ, ਲੇਕਿਨ ਤੁਹਾਨੂੰ ਉਹ ਤਸਵੀਰ ਦਿਖਾਣੀ ਵੀ ਲਾਜ਼ਮੀ ਸੀਗੀ ਕਿ ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਹੜੀ ਹੈ ਦੇਖ ਸਕਦੇ ਹੋ ਕਿਸ ਤਰ੍ਹਾਂ ਜਦੋਂ ਵੱਡੀ ਕੋਈ ਅੱਗ ਲੱਗਦੀ ਹੈ ਤੇ ਉੱਥੇ ਮੌਕੇ ਤੇ ਪਹੁੰਚੇ ਹੁੰਦੇ ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਅੱਗ ਦੇ ਉੱਤੇ ਕਿਸ ਤਰ੍ਹਾਂ ਕਾਬੂ ਪਾਉਂਦੇ ਨੇ। ਕਈ ਫਾਇਰ ਅਧਿਕਾਰੀ ਜਿਹੜੇ ਨੇ ਅੰਦਰ ਵੀ ਹੈਗੇ ਨੇ, ਲੇਕਿਨ ਮੌਕੇ ਤੇ ਜਿਹੜੇ ਹਾਲਾਤ ਕਾਬੂ 'ਚ ਹੈਗੇ ਨੇ। Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.